Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਜੀ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਟ੍ਰੈਫਿਕ ਪੁਲਿਸ ਨੂੰ, ਆਮ ਪੰਜਾਬੀਆਂ ਨੂੰ ਤੇ ਨਾਲ ਦੀ ਨਾਲ ਟੀਚਰਸ ਨੂੰ। ਸੋ ਮਿਰਚਾਂ ਲਾਉਣੀਆਂ ਕਿਉਂ ਨੇ? ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ 114 ਸਾਲਾ ਬਾਪੂ ਸਰਦਾਰ ਫੌਜਾ ਸਿੰਘ ਜੀ ਇੱਕ ਸੜਕ ਹਾਦਸੇ ਦੌਰਾਨ ਰੱਬ ਨੂੰ ਪਿਆਰੇ ਹੋ ਗਏ। ਸੋ ਇਹ ਬਹੁਤ ਮੰਦਭਾਗੀ ਗੱਲ ਆ ਸਾਡੇ ਸਾਰੇ ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ। ਸਭ ਤੋਂ ਪਹਿਲਾਂ ਤਾਂ ਮੈਂ ਬਾਪੂ ਜੀ ਨੂੰ ਸ਼ਰਧਾਂਜਲੀ ਭੇਂਟ ਕਰਦਾ ਤੇ ਨਾਲ ਦੀ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਬਾਪੂ ਫੌਜਾ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਸੋ ਗੱਲ ਕਰਦੇ ਹਾਂ ਬਾਪੂ ਜੀ ਦੇ ਦੌੜਾਕੀ ਦੇ ਸਫ਼ਰ ਦੀ। ਗੱਲ ਇੱਦਾਂ ਕਿ ਬਾਪੂ ਫੌਜਾ ਸਿੰਘ ਜੀ 90 ਸਾਲ ਦੀ ਉਮਰ ਦੇ ਵਿੱਚ ਜਿਹੜੇ ਹੈ ਇੰਗਲੈਂਡ ਗਏ, ਕਿਉਂਕਿ ਪਿੰਡ ਦੇ ਵਿੱਚ ਇੱਥੇ ਰਹਿੰਦੇ ਆ, ਬਿਆਸ ਪਿੰਡ ਜਲੰਧਰ ਨੂੰ ਉਹ ਬਿਲੋਂਗ ਕਰਦੇ ਸੀ ਔਰ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ। ਜ਼ਾਹਰ ਜਿਹੀ ਗੱਲ ਹੈ ਕਿ ਬੇਟੇ ਦੀ ਡੈਥ ਨੂੰ, ਬੇਟੇ ਦੀ ਮੌਤ ਨੂੰ ਇੱਕ ਬਾਪ ਜਰ ਨਹੀਂ ਸਕਦਾ। ਹੋਰ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਦਾਂ ਦੇ ਇੰਸੀਡੈਂਟ ਹੋਏ ਤੇ ਉਹ ਥੋੜ੍ਹਾ ਜਿਹਾ ਉਦਾਸ ਤੇ ਗਮਗੀਨ ਰਹਿਣ ਲੱਗ ਪਏ। ਉਹਨਾਂ ਦੇ ਬੱਚੇ ਇੰਗਲੈਂਡ ਦੇ ਵਿੱਚ ਸੈੱਟ ਸੀ ਤੇ ਉਹਨਾਂ ਦੀ ਬੇਟੀ ਨੇ ਉਹਨਾਂ ਨੂੰ ਬੁਲਾ ਲਿਆ ਤੇ ਉੱਥੇ ਉਹ ਜਦੋਂ ਗਏ ਔਰ ਬੜਾ ਉੱਥੇ ਜਾ ਕੇ ਉਹਨਾਂ ਨੇ ਪਹਿਲਾਂ ਤਾਂ ਐਡਜਸਟ ਹੋਣ ਦੇ ਵਿੱਚ ਥੋੜ੍ਹਾ ਜਿਹਾ ਤਾਂ ਸਮਾਂ ਲੱਗਦਾ ਹੀ ਆ ਬੰਦੇ ਨੂੰ, ਤੇ ਥੋੜ੍ਹਾ ਜਿਹਾ ਉੱਥੇ ਵੀ ਉਹ ਉਦਾਸ ਰਹਿੰਦੇ ਸੀ। ਤੇ ਫਿਰ ਉਹਨਾਂ ਨੇ, ਉਹਨਾਂ ਦੀ ਬੇਟੀ ਨੇ ਜਾਂ ਉਹਨਾਂ ਦੇ ਘਰਦਿਆਂ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਪਾਰਕ ਦੇ ਵਿੱਚ ਟਹਿਲਣ ਵਾਸਤੇ ਕਿਹਾ ਤੇ ਨਾਲ ਲੈ ਕੇ ਗਏ। ਉੱਥੇ ਉਹਨਾਂ ਨੇ ਦੇਖਿਆ ਕਿ ਯਾਰ, ਮੇਰੀ ਨਾਲ ਦੀ ਉਮਰ ਦੇ ਤਾਂ ਗੋਰੇ ਕੀ ਤੇ ਜਿਹੜੇ ਇੰਡੀਆ ਤੋਂ ਹੋਰ ਵੀ ਬੰਦੇ ਗਏ ਆ, ਉਹ ਕਸਰਤਾਂ ਕਰਦੇ ਆ, ਦੌੜਦੇ ਆ, ਕਦੀ ਇੱਧਰ ਜਾਂਦੇ, ਕਦੀ ਉੱਧਰ ਜਾਂਦੇ ਆ, ਤੇ ਮੈਂ ਕਿਉਂ ਨਹੀਂ ਕਰ ਸਕਦਾ? ਕਿਉਂਕਿ ਕਿਤੇ ਨਾ ਕਿਤੇ ਐਥਲੈਟਿਕ ਦੀ ਚਿੰਗਾਰੀ ਉਹਨਾਂ ਦੇ ਅੰਦਰ ਸੀਗੀ ਜ਼ਰੂਰ। ਸੋ ਉਹ ਜਿਹੜੇ ਬਾਪੂ ਜੀ ਸੀਗੇ, ਉਹਨਾਂ ਨੇ ਉੱਥੇ ਜਾਣਾ ਸ਼ੁਰੂ ਕਰਤਾ, ਲੋਕਾਂ ਦੇ ਨਾਲ ਮਿਲਣਾ ਗਿਲਣਾ ਸ਼ੁਰੂ ਕਰ ਦਿੱਤਾ। ਸੋ ਜਦੋਂ ਉਹ ਮਿਲਣ ਗਿਲਣ ਲੱਗ ਗਏ ਤੇ ਨਾਲ ਦੀ ਨਾਲ ਉਹਨਾਂ ਦਾ ਬੜਾ ਜਿਹੜਾ ਸੀਗਾ ਰਾਬਤਾ ਲੋਕਾਂ ਦੇ ਨਾਲ ਪੈਦਾ ਹੋਣ ਲੱਗ ਪਿਆ, ਰੂਟੀਨ ਬਣ ਗਿਆ, ਦਿਲ ਲੱਗਣ ਲੱਗ ਪਿਆ। ਉੱਥੇ ਜਾ ਕੇ ਇੱਕ ਦਿਨ ਅਨਾਉਂਸਮੈਂਟ ਹੋਈ ਕਿ ਇੱਥੇ ਜਿਹੜੀ ਐਥਲੈਟਿਕਸ ਹੈਗੀਆਂ, ਜਿਹੜੀ ਸਾਡੇ ਵੱਡੀ ਉਮਰ ਦੇ ਲੋਕਾਂ ਦੀਆਂ, ਉਹ ਹੋਣਗੀਆਂ ਮਾਸਟਰਸ ਐਥਲੈਟਿਕਸ।
ਸੋ اوہناں نے اوہدے چ بھاگ لیا، جت گئے۔ فیر اس توں بعد اگے اوہناں دا سفر جیہڑا سی اوہ شروع ہو گیا۔ فیر ਮੈਰਾਥਨ، چھوٹی ਮੈਰਾਥਨ، ਵੱਡੀ ਮੈਰਾਥਨ۔ ਸੋ ਮੈਰਾਥਨ ਦੌੜ جیہڑی ہے کئی ਕਿਲੋਮੀਟਰਾਂ ਦੇ ਵਿੱਚ ਹੁੰਦੀ ہے، ایہہ کوئی 200 ਮੀਟਰ، 300 ਮੀਟਰ ਵਾਲੀ ਦੌੜ ਨਹੀਂ ਹੈ। ਇਹਦੇ ਲਈ ਬੜਾ ਬੰਦੇ ਵਿੱਚ ਦਮ ਚਾਹੀਦਾ। ਸੋ ਫੌਜਾ ਸਿੰਘ ਜੀ ਇੰਗਲੈਂਡ ਜਾ ਕੇ ਆਪਣੀ ਮੈਰਾਥਨ ਦਾ ਸਫ਼ਰ ਤਾਂ ਸ਼ੁਰੂ ਕਰ ਲਿਆ ਉਹਨਾਂ ਨੇ, ਪਰ ਉਹਨਾਂ ਦੀ ਮੈਰਾਥਨ ਪੰਜਾਬ ਦੇ ਵਿੱਚ ਆ ਕੇ ਖਤਮ ਹੋ ਗਈ। ਬਲਕਿ ਮੈਂ ਕਹੂੰਗਾ ਖਤਮ ਹੋਈ ਨਹੀਂ, ਖਤਮ ਕਰ ਦਿੱਤੀ ਗਈ, ਕਿਉਂਕਿ ਉਹਨਾਂ ਦਾ ਜਿਹੜਾ ਅਕਾਲ ਚਲਾਣਾ ਹੋਇਆ, اوہ اک قدرتی ਵਤੀਰਾ ਨਹੀਂ ਸੀ। اک ਗੱਡੀ ਵਾਲਾ ਅਣਗਹਿਲੀ ਦੇ ਨਾਲ ਗੱਡੀ ਚਲਾ ਰਿਹਾ ਸੀ ਤੇ ਆ ਕੇ ਬਾਪੂ ਜੀ ਦੇ ਵਿੱਚ ਮਾਰ ਗਿਆ। ਔਰ ਉਹਨਾਂ ਦੀ ਜਿਹੜੀ ਇਹ ਮੌਤ ਆ, ਸਾਡੇ ਸਾਰੇ ਪੰਜਾਬੀਆਂ ਦੇ ਉੱਤੇ ਇੱਕ ਲਾਹਨਤ ਆ। ਅਸੀਂ ਇੰਨੀ ਰੈਸ਼ ਡਰਾਈਵਿੰਗ ਕਰਦੇ ਹਾਂ, ਅਸੀਂ ਇਹ ਦੇਖਦੇ ਨਹੀਂ ਸੜਕ ਤੇ ਚੱਲਦਾ ਕੌਣ ਪਿਆ, ਧਿਆਨ ਹੀ ਨਹੀਂ ਰੱਖਦੇ ਆਲੇ ਦੁਆਲੇ, ਇੰਨੀਆਂ ਅੱਖਾਂ ਬੰਦ ਕਰਕੇ ਚੱਲਦੇ ਹਾਂ। ਇੱਕ ਐਡਾ ਵੱਡਾ ਸਟਾਰ ਸਾਡੇ ਕੋਲ ਖੋਹ ਲਿਆ ਤੁਸੀਂ। ਔਰ ਬਾਪੂ ਜੀ ਇਹ ਕਹਿੰਦੇ ਹੁੰਦੇ ਸੀ ਕਿ ਮੈਂ ਜਦ ਵੀ ਮਰਾਂ, ਪੰਜਾਬ 'ਚ ਜਾ ਕੇ ਆਪਣੀ ਧਰਤੀ ਤੇ ਬਿਆਸ ਪਿੰਡ ਜਲੰਧਰ, ਉੱਥੇ ਜਾ ਕੇ ਹੀ ਮੈਂ ਰੱਬ ਦੇ ਕੋਲ ਜਾਵਾਂ। ਤੇ ਚਲੋ ਹੋਇਆ ਵੀ ਏਦਾਂ ਹੀ, ਪਰ ਏਦਾਂ ਨਹੀਂ ਸੀ ਹੋਣਾ ਚਾਹੀਦਾ ਵੀ ਉਹਨਾਂ ਦੀ ਜੇਹੜੀ ਹੈ ਕੁਦਰਤੀ ਡੈਥ ਹੁੰਦੀ, ਕਿਉਂਕਿ ਉਹਨਾਂ ਦੇ ਘਰ ਦੇ ਕਹਿੰਦੇ ਨੇ ਕਿ ਬਾਪੂ ਜੀ ਹਾਲੇ 20 ਕੁ ਸਾਲ ਹੋਰ ਜੀ ਸਕਦੇ ਸੀ, ਕਿਉਂਕਿ ਬਿਮਾਰੀ ਨਹੀਂ ਸੀ ਉਸ ਦੇ ਸਰੀਰ ਦੇ ਵਿੱਚ। ਸੋ ਅੱਜ ਕੱਲ੍ਹ ਤਾਂ ਵੈਸੇ ਵੀ ਉਹਨਾਂ ਦੀ ਜ਼ਰੂਰਤ ਸਾਡੇ ਪੰਜਾਬ ਨੂੰ ਖਾਸ ਤੌਰ ਤੇ ਸੀ। ਨੌਜਵਾਨਾਂ ਦੇ ਉਹ ਇੱਕ ਆਈਕਨ ਸੀ ਜਿਹੜੇ ਨਸ਼ਿਆਂ 'ਚ ਡੁੱਬੇ ਹੋਏ। ਤੇ ਦੇਖੋ, 1 ਮਿੰਟ ਵਿੱਚ ਹੀ ਬੜਾ ਦੁਖਦ ਹਾਦਸਾ ਵਾਪਰ ਗਿਆ। ਤੇ ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਕੁਦਰਤੀ ਵਤੀਰਾ ਸੀ ਜਾਂ ਅਚਾਨਕ ਹੋ ਗਿਆ। ਬੇਸ਼ੱਕ ਐਕਸੀਡੈਂਟ ਹੀ ਹੋਇਆ, ਅਚਾਨਕ ਹੀ ਹੋਇਆ, ਉਹਦੀ ਭਾਵਨਾ ਬੰਦੇ ਦੀ ਕੋਈ ਉਹਨਾਂ ਨੂੰ ਮਾਰਨ ਦੀ ਨਹੀਂ ਸੀ। ਪਰ ਯਾਰ, ਇਹ ਤਾਂ ਦੇਖਣ ਦੀ ਗੱਲ ਹੈਗੀ ਹੈ ਨਾ ਕਿ ਕੀ ਇੱਥੇ ਦੇ ਲੋਕਾਂ ਨੂੰ ਸਿਵਿਕ ਸੈਂਸ ਹੀ ਹੈ ਨਹੀਂ? ਦਿਖਦਾ ਹੀ ਹੁੰਦਾ ਕਿ ਆ ਕੌਣ ਰਿਹਾ। ਐਡੀ ਕਾਹਲੀ, ਐਡੀ ਕਾਹਲੀ। ਅੱਜ ਤਾਂ ਬਾਪੂ ਜੀ ਦੇ ਨਾਲ ਏਦਾਂ ਹੋਇਆ ਤੇ ਜੇ ਕੱਲ੍ਹ ਨੂੰ ਉਹਦੇ ਨਾਲ ਹੀ ਏਦਾਂ ਹੋ ਜਾਂਦਾ ਜਿਹਨੇ ਏਦਾਂ ਕੀਤਾ, ਗੱਡੀ ਦੇ ਮਾਰੀ ਹੈ, ਤੇ ਫਿਰ ਸਾਨੂੰ ਉਹਦਾ ਵੀ ਦੁੱਖ ਹੁੰਦਾ। ਸੋ ਅਸੀਂ ਤਾਂ ਉਹਦੀ ਵੀ ਸਲਾਮਤੀ ਮੰਗਦੇ ਹਾਂ। ਔਰ ਪੰਜਾਬ ਦੇ ਨੌਜਵਾਨ ਤੇ ਡਰਾਈਵਰ ਜਿੰਨੇ ਵੀ ਸਾਡੇ ਆ ਬੱਚੇ, ਖਾਸ ਤੌਰ ਤੇ ਜਿਹੜੇ ਯੰਗ ਜਨਰੇਸ਼ਨ ਆ, ਉਹ ਕਦੀ ਇੱਧਰ ਤੁਰਦੀ ਹੈ ਸਕੂਟਰ ਲੈ ਕੇ, ਕਦੀ ਇੱਧਰ ਮੋਟਰਸਾਈਕਲ ਲੈ ਕੇ ਤੁਰਦੀ ਹੈ, ਹਵਾਵਾਂ ਨਾਲ ਗੱਲਾਂ ਕਰਦੀ ਹੈ। ਸੋ ਪਰਮਾਤਮਾ ਉਹਨਾਂ ਨੂੰ ਵੀ ਸੋਝੀ ਦੇਵੇ, ਪਰ ਬਾਕੀ ਵੱਡਿਆਂ ਨੂੰ ਵੀ ਸੋਝੀ ਦੇਵੇ। ਵੱਡਿਆਂ ਨੂੰ ਸੋਝੀ ਦੀ ਜ਼ਿਆਦਾ ਲੋੜ ਆ। ਉੱਤੇ ਰੈੱਡ ਲਾਈਟ ਹੋਈ ਹੁੰਦੀ ਆ, ਅਸੀਂ ਦੇਖਦੇ ਹੀ ਨਹੀਂ। ਸੋ ਇਹ ਅਸੀਂ ਕਦਰ ਕਰਦੇ ਹਾਂ ਆਪਣੇ ਵੱਡੇ ਬਜ਼ੁਰਗਾਂ ਦੀ। ਜਦ ਕਿ ਫੋਰਨ ਦੇ ਵਿੱਚ ਰਹਿੰਦੇ ਮੇਰੇ ਮਿੱਤਰ ਪਿਆਰੇ ਦੋਸਤ ਦੱਸਦੇ ਨੇ ਕਿ ਉੱਥੇ ਜੇਕਰ ਕਿਤੇ ਕੋਈ ਬਜ਼ੁਰਗ ਸੜਕ ਦੇ ਉੱਤੋਂ ਤੁਰ ਰਿਹਾ ਹੋਵੇ ਤੇ ਉਹਨੂੰ ਲੜਖੜਾ ਕੇ ਤੁਰ ਰਿਹਾ ਹੋਵੇ, ਤਾਂ ਲੱਗਦਾ ਹੋਵੇ ਵੀ ਇਹਦੇ ਕੋਲ ਸੜਕ ਪਾਰ ਕਰਨੀ ਬਹੁਤ ਔਖੀ ਆ, ਤੇ ਬਿਨਾਂ ਟ੍ਰੈਫਿਕ ਲਾਈਟ ਦੇ ਵੀ ਉਹ ਆਪਣੀਆਂ ਗੱਡੀਆਂ ਰੋਕ ਦਿੰਦੇ ਨੇ ਔਰ ਸੀਨੀਅਰ ਸਿਟੀਜ਼ਨ ਨੂੰ ਸੜਕ ਪਾਰ ਕਰਵਾਉਂਦੇ ਨੇ। ਕਿਆ ਬਾਤ ਆ, ਕਿਆ ਕਮਾਲ ਆ, ਦੇਖੋ ਤੁਸੀਂ।
ਔਰ ਫੇਰ ਅਸੀਂ ਪਿੱਤਰ ਸ਼ਾਂਤੀ ਕਰਾਉਂਦੇ ਫਿਰਦੇ ਹਾਂ। ਆਹੀ ਆ ਪਿੱਤਰ ਦੋਸ਼। ਤੇ ਕਿੱਦਾਂ ਦੀ ਅਸੀਂ ਸ਼ਾਂਤੀ ਕਰਾਉਂਦੇ ਫਿਰਦੇ ਹਾਂ? ਕਿਹੜੀ ਸ਼ਾਂਤੀ ਹੋ ਜਾਣੀ ਹੈ ਜਦੋਂ ਇੱਕ ਏਡੇ ਮਹਾਨ ਬੰਦੇ ਨੂੰ ਅਸੀਂ ਦਰੜ ਦਿੰਦੇ ਹਾਂ? ਹਲੇ ਇਹ ਤਾਂ ਮਹਾਨ ਸੀਗੇ, ਇਹਨਾਂ ਦੀ ਗੱਲ ਫੇਰ ਅਖਬਾਰਾਂ ਦੇ ਵਿੱਚ ਆ ਗਈ, ਪਤਾ ਨਹੀਂ ਕਿੰਨੇ ਰੋਜ਼ ਫੌਜਾ ਸਿੰਘ ਹੋਣਾਂ ਵਰਗੇ ਸੜਕ ਦੇ ਉੱਤੇ ਕੁਚਲੇ ਜਾਂਦੇ ਹੋਣਗੇ। ਸੋ ਇੱਧਰ ਧਿਆਨ ਦੇਣ ਦੀ ਤਾਂ ਸਾਨੂੰ ਲੋੜ ਹੈ ਹੀ ਹੈ। ਸੋ ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ, ਦੇਖੋ 90 ਸਾਲਾਂ ਉਹ ਬੰਦਾ, 90 ਸਾਲ ਤੱਕ ਜਦੋਂ ਉਹ ਹਿੰਦੁਸਤਾਨ ਦੇ ਵਿੱਚ ਰਿਹਾ, ਪੰਜਾਬ 'ਚ ਰਿਹਾ, ਕੋਈ ਉਹਨੇ ਐਥਲੈਟਿਕ ਦੇ ਬਾਰੇ ਨਹੀਂ ਸੋਚਿਆ, ਕਿਸੇ ਦਾ ਧਿਆਨ ਨਹੀਂ ਗਿਆ। ਯਾਰ, ਇੰਗਲੈਂਡ ਦੇ ਵਿੱਚ ਇਦਾਂ ਦੀ ਕਿਹੜੀ ਗੱਲ ਸੀ ਕਿ 90 ਸਾਲਾਂ ਦਾ ਬੰਦਾ ਜਦੋਂ ਇੰਗਲੈਂਡ ਪਹੁੰਚਿਆ, ਇੰਗਲੈਂਡ ਨੇ ਉਹਦੇ ਵਿੱਚੋਂ ਇੱਕ ਐਥਲੀਟ ਕੱਢ ਕੇ ਲਿਆ ਮਾਰਿਆ ਇੰਟਰਨੈਸ਼ਨਲ ਲੈਵਲ, ਜਿਹੜਾ ਐਡੀਡਾਸ ਦਾ ਬ੍ਰਾਂਡ ਐਂਬੈਸਡਰ ਰਿਹਾ, ਹੋਰ ਵੀ ਕਈ ਜਗ੍ਹਾ ਤੇ ਉਹ ਸਾਡਾ ਨਾਮ ਰੋਸ਼ਨ ਕਰਦਾ ਰਿਹਾ। ਓਲੰਪਿਕ ਦੇ ਵਿੱਚ ਬਾਪੂ ਜੀ ਮਸ਼ਾਲ ਲੈ ਕੇ ਜਾਂਦੇ ਸੀ, ਸਾਡਾ ਸੀਨਾ ਚੌੜਾ ਹੋਇਆ ਦੇਖ ਕੇ। ਪਰ ਸੀਨਾ ਤਾਂ ਚੌੜਾ ਹੋਇਆ, ਨਾਲ ਦੀ ਨਾਲ ਸਿਰ ਵੀ ਨੀਵਾਂ ਹੋਣਾ ਚਾਹੀਦਾ ਸਾਡੇ ਸਾਰੇ ਉੱਚ ਅਧਿਕਾਰੀਆਂ ਦਾ, ਲੀਡਰਾਂ ਦਾ, ਨੀਤੀ ਨਿਰਮਾਤਾਵਾਂ ਦਾ, ਕਿ ਉਹ ਤਾਂ ਉਹਨਾਂ ਦੀ ਕਿਸਮਤ ਚੰਗੀ ਸੀ ਜਿਹੜਾ ਇੰਗਲੈਂਡ ਚਲੇ ਗਏ। ਜੇ ਇੱਥੇ ਹੁੰਦੇ ਤੇ ਸ਼ਾਇਦ 115 ਸਾਲ ਉਹ ਹੁੰਦੇ ਵੀ ਨਾ, 114 ਸਾਲ ਹੁੰਦੇ ਵੀ ਨਾ। ਪ੍ਰਦੂਸ਼ਣ ਇੰਨਾ, ਹੋਰ ਕਈ ਕੁਛ ਆ, ਔਰ ਉਹ ਲੋਕਾਂ ਨੇ ਤਾਂ ਉਹਨਾਂ ਨੂੰ ਉਦਾਂ ਹੀ ਤਾਅਨੇ ਦੇ ਕੇ ਜਾਂ ਗੱਲਾਂ ਉਦਾਂ ਦੀਆਂ ਮਾੜੀਆਂ ਕਰ ਕਰਕੇ ਕਰ ਦੇਣਾ ਸੀ। ਜੇ ਉਹ ਇੱਥੇ ਦੌੜਦੇ ਤਾਂ ਪਤਾ ਨਹੀਂ ਲੋਕਾਂ ਨੇ ਇਹੀ ਕਹਿਣਾ ਸ਼ੁਰੂ ਕਰ ਦੇਣਾ, ਬੁੱਢੇ ਨੂੰ ਤਾਂ ਜਵਾਨੀ ਚੜ੍ਹ ਗਈ। ਪਰ ਉੱਥੇ ਹੈ ਇਦਾਂ ਇੰਗਲੈਂਡ ਦੇ ਵਿੱਚ ਅਸਲੀ ਪਿੱਤਰ ਪੂਜਾ ਉਹ ਕਰਦੇ ਨੇ, ਆਪਣੇ ਬਜ਼ੁਰਗਾਂ ਦਾ ਸਤਿਕਾਰ। ਬਜ਼ੁਰਗਾਂ ਨੂੰ ਵੀ ਇੰਨਾ ਜਿਹੜਾ ਉਹ ਚੀਜ਼ਾਂ ਓਪਰਚੁਨਿਟੀਜ਼ ਦਿੰਦੇ ਨੇ, ਅਸੀਂ ਤਾਂ ਇੱਥੇ ਜਵਾਨਾਂ ਨੂੰ ਨਹੀਂ ਦਿੰਦੇ। ਸਾਡੇ ਇੱਥੇ ਤਾਂ ਕਈ ਫੌਜਾ ਸਿੰਘ ਜਿਹੜੇ ਆ ਬੈਠੇ ਹੋਣਗੇ ਪਿੰਡਾਂ ਦੇ ਵਿੱਚ ਹੋਰ ਵੀ, ਔਰ ਉਹ ਬਸ ਐਸੇ ਹੀ ਸਿਸਟਮ ਦੇ ਜਿਹੜੇ ਆ ਸ਼ਿਕਾਰ ਹੋ ਕੇ ਤੇ ਖਤਮ ਹੋ ਗਏ, ਮਿੱਟੀ ਹੋ ਗਏ। ਉਹਨਾਂ ਦਾ ਟੈਲੈਂਟ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹਨਾਂ ਵਿੱਚ ਕਿਹੜੇ ਕਿਹੜੇ ਟੈਲੈਂਟ, ਹਿਡਨ ਟੈਲੈਂਟ ਹੋਰ ਵੀ ਨੇ। ਇੱਥੇ ਕਈ ਪਰਮਵੀਰ ਚੱਕਰ ਵਿਜੇਤਾ ਹੋ ਸਕਦੇ ਆ ਸਾਡੇ ਸਟੂਡੈਂਟਸ, ਪਤਾ ਨਹੀਂ ਕਿੱਥੇ ਕਿੱਥੇ ਬੈਠੇ ਆ ਜਿਹੜੇ ਦੇਸ਼ ਲਈ ਪਰਮਵੀਰ ਚੱਕਰ ਲੈ ਕੇ ਆ ਸਕਦੇ ਆ, ਸਾਨੂੰ ਪਤਾ ਹੀ ਨਹੀਂ। ਅਸੀਂ ਉਹਨਾਂ ਦੇ ਟੈਲੈਂਟ ਨੂੰ ਕਦੀ ਅੱਗੇ ਲਿਆਂਦਾ ਹੀ ਨਹੀਂ। ਬਸ ਉਹ ਫਿਰ ਖਤਮ ਹੋ ਜਾਂਦੇ ਆ, ਫਰਸਟ੍ਰੇਟਡ ਹੋ ਕੇ ਕੁਛ ਬੰਦੇ ਗਲਤ ਰਾਹ ਵੀ ਅਖਤਿਆਰ ਕਰ ਲੈਂਦੇ ਆ। ਕਿਉਂਕਿ ਅਸੀਂ ਆਪਣੇ ਯੂਥ ਦੀ, ਆਪਣੀ ਜਿਹੜੀ ਸਾਡੀ ਪਬਲਿਕ ਹੈਗੀ ਆ, ਜਿਹੜਾ ਹਿਊਮਨ ਰਿਸੋਰਸ ਆ, ਉਹਦਾ ਆਪਟੀਮਮ ਯੂਜ਼ ਕਰਨਾ ਸਾਨੂੰ ਆਇਆ ਹੀ ਨਹੀਂ, ਅਸੀਂ ਕਰਨਾ ਹੀ ਨਹੀਂ ਚਾਹੁੰਦੇ। ਦੂਜੇ ਪਾਸੇ ਤੁਸੀਂ ਫੋਰਨ ਦੀਆਂ ਕੰਟਰੀਆਂ ਦੇਖੋ। ਮੈਂ ਸੜਕਾਂ ਦੇ ਆਲੇ ਦੁਆਲੇ ਅੱਜ ਵੀ ਦੇਖ ਰਿਹਾ ਸੀਗਾ, PAP ਚੌਂਕ ਦੇ ਵਿੱਚ ਸੜਕ ਦੇ ਕਿਨਾਰੇ ਇੱਕ ਰੱਸੀ ਦੇ ਉੱਤੇ ਜਿਹੜੇ ਆ ਉਹ ਬੱਚੇ ਜਿਹੜੇ ਆ ਉਹ ਆਪਣੀ ਰੋਜ਼ੀ ਰੋਟੀ ਦੇ ਲਈ ਗੁਜ਼ਾਰਾ ਕਰਦੇ ਸੀ। ਉਹ ਆਪਣੀ ਜਿਹੜੀ ਸਰਕਸ ਦਿਖਾ ਰਹੇ ਸੀ ਉੱਤੇ ਤੁਰ ਕੇ, ਬਾਜੀਗਰ ਕਮਿਊਨਿਟੀ। ਤੇ ਜੇ ਕਿਤੇ ਕਿਸਮਤ ਦੇ ਨਾਲ ਕਿਤੇ ਇਹ ਵੀ ਇੰਗਲੈਂਡ ਪਹੁੰਚ ਜਾਣ ਤੇ ਉਹ ਬੰਦੇ ਇਹਨਾਂ ਦੇ ਵਿੱਚੋਂ ਵੀ ਇੱਕ ਵਰਲਡ ਲੈਵਲ ਦਾ ਜਿਮਨਾਸਟ ਕੱਢ ਕੇ ਰੱਖ ਦੇਣਗੇ। ਇੱਥੇ ਉਹੀ 10-10, 20-20 ਰੁਪਏ ਇਕੱਠੇ ਕਰਕੇ ਵਿਚਾਰੇ ਪਤਾ ਨਹੀਂ ਕਿੱਦਾਂ ਆਪਣਾ ਢਿੱਡ ਪਾਲਦੇ ਫਿਰਦੇ ਆ।
ਸੋ ਕਿਸੇ ਸਪੋਰਟਸ ਅਥਾਰਟੀ ਨੂੰ, ਕਿਸੇ ਸਾਡੇ ਸਪੋਰਟਸ ਅਫਸਰ ਨੂੰ ਇਹ ਬੰਦੇ ਨਜ਼ਰ ਕਿਉਂ ਨਹੀਂ ਆਉਂਦੇ ਯਾਰ? ਸਕੂਲਾਂ ਦੇ DPIs ਨੂੰ, ਕਿਸੇ ਹੋਰ ਨੂੰ। ਹੁਣ ਤਾਂ ਸਰਕਾਰ ਨੇ ਸਾਰਿਆਂ ਨੂੰ ਕਿਹਾ ਕਿ ਹਰ ਬੱਚਾ ਸਕੂਲ ਜਾਏਗਾ, ਸਕੂਲ 'ਚ ਖਾਣਾ ਮਿਲਦਾ, ਸਭ ਕੁਝ ਮਿਲਦਾ, ਤੇ ਫਿਰ ਇਹ ਬੱਚਿਆਂ ਦਾ ਟੈਲੈਂਟ ਸਕੂਲ ਵਾਲੇ ਕਿਉਂ ਨਹੀਂ ਪਛਾਣਦੇ? ਅਕਸਰ ਕਿਸੇ ਨਾ ਕਿਸੇ ਸਕੂਲ 'ਚ ਤਾਂ ਸ਼ਾਇਦ ਉਹ ਜਾਂਦੇ ਹੀ ਹੋਣ, ਤੇ ਜੇ ਨਹੀਂ ਜਾਂਦੇ ਤਾਂ ਉਹਨਾਂ ਨੂੰ ਮੌਕੇ ਦੇਣੇ ਚਾਹੀਦੇ। ਹਾਂ, ਇੱਕ ਖਲੀ ਨੂੰ ਮੌਕਾ ਜ਼ਰੂਰ ਦਿੱਤਾ ਸੀਗਾ ਪੰਜਾਬ ਪੁਲਿਸ ਨੇ, ਜਿਹਨੂੰ ਇੱਕ ਰੋੜੀ ਕੁੱਟਣ ਵਾਲੇ ਮਜ਼ਦੂਰ ਤੋਂ ਚੁੱਕ ਕੇ ਐਡਾ ਵੱਡਾ ਸਟਾਰ ਬਣਾ ਦਿੱਤਾ, ਪਰ ਬਾਕੀ ਕੋਈ ਦੇਖਿਆ ਨਹੀਂ। ਸੋ ਕਿਸਮਤ ਵਾਲਾ ਕੰਸੈਪਟ ਭਾਈ ਦੇਖੀਏ ਤਾਂ ਇੰਡੀਆ ਦੇ ਵਿੱਚ ਹੀ ਹੈ। ਇਹ ਕਿਸਮਤ ਆ ਕਿਸੇ ਦੀ, ਜਿਹਦੀ ਜਾਗ ਗਈ ਜਾਗ ਗਈ, ਜਿਹਦੀ ਨਹੀਂ ਜਾਗੀ ਨਹੀਂ ਜਾਗੀ। ਇਸੇ ਕਰਕੇ ਇੱਥੇ ਜੋਤਸ਼ੀਆਂ, ਬਾਬਿਆਂ, ਤਾਂਤਰਿਕਾਂ ਦੇ ਡੇਰੇ ਆ, ਕਿਉਂਕਿ ਹਰ ਬੰਦੇ ਨੂੰ ਇਹੀ ਆ ਵੀ ਬਸ ਮੈਂ ਜੇ ਕੋਈ ਤਰੱਕੀ ਕੀਤੀ ਤੇ ਮੇਰੀ ਤਰੱਕੀ ਤਾਂ ਹੀ ਹੋਣੀ ਆ ਜੇ ਮੇਰੇ ਕੋਲ ਫਲਾਨਾ ਜੰਤਰ ਹੋ, ਮੰਤਰ ਹੋ, ਤੰਤਰ ਹੋ, ਐ ਹੋ, ਉਹ ਹੋ। ਕਿਉਂਕਿ ਸਿਸਟਮ ਇਦਾਂ ਦਾ ਬਣ ਚੁੱਕਾ। ਇੰਗਲੈਂਡ ਦੇ ਵਿੱਚ ਕੋਈ ਇਦਾਂ ਦਾ ਕੰਮ ਕਰੂ? ਇਦਾਂ ਦੀ ਗੱਲ ਦੇਖਣਗੇ ਉਹ? ਕਦੀ ਵੀ ਨਹੀਂ ਦੇਖਣਗੇ। ਸੋ ਭਾਈ, ਸਾਨੂੰ ਲੋੜ ਆ ਆਪਣੇ ਸਿਸਟਮ ਨੂੰ ਹੋਰ ਜ਼ਿਆਦਾ ਅੱਗੇ ਲੈ ਕੇ ਜਾਣ ਦੀ। ਆਪਣੇ ਸਿਸਟਮ ਦੀ ਅਸੀਂ ਪੜਚੋਲ ਕਰੀਏ ਕਿ ਸਾਡੇ ਸਿਸਟਮ ਦੇ ਵਿੱਚ ਕਿਹੜੀਆਂ-ਕਿਹੜੀਆਂ ਖਾਮੀਆਂ ਨੇ, ਉਹਨਾਂ ਨੂੰ ਦੂਰ ਕਰੀਏ। ਸੋ ਅੰਤ ਵਿੱਚ ਮੈਂ ਇਹੀ ਕਹਿਣਾ ਆਖਰ ਦੇ ਵਿੱਚ ਵੀ ਸਾਨੂੰ ਆਪਣੇ ਸਿਸਟਮ ਨੂੰ ਬਹੁਤ ਜ਼ਿਆਦਾ ਇੱਕ ਪਾਰਦਰਸ਼ੀ ਬਣਾਉਣਾ ਚਾਹੀਦਾ ਸਾਨੂੰ। ਦੇਖੋ, ਹੁਣ ਉਹ ਬੰਦਾ ਮਾਰ ਕੇ ਇਹਦੇ ਵਿੱਚ ਉਹ ਉਹਨਾਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਖਤਮ ਕਰਕੇ ਤੇ ਫਟਾਫਟ ਦੌੜਦਾ ਬਣਿਆ, ਚਲੇ ਗਿਆ, ਭੱਜ ਗਿਆ। ਚਲੋ, ਪੁਲਿਸ ਨੇ ਉਹਨੂੰ ਕੈਪਚਰ ਵੀ ਕਰ ਲਿਆ, ਫੜ ਵੀ ਲਿਆ। ਸੋ ਭਾਈ, ਸਭ ਤੋਂ ਜ਼ਿਆਦਾ ਤਾਂ ਦੇਖਣ ਵਾਲੀ ਗੱਲ ਆ ਵੀ ਟ੍ਰੈਫਿਕ ਰੂਲ ਵਾਲਿਆਂ ਨੇ ਇਦਾਂ ਦੇ ਰੂਲਸ ਕਿਉਂ ਨਹੀਂ ਬਣਾਏ ਤਕੜੇ? ਜਿਹੜਾ ਰੂਲ ਤਾਂ ਹੈ, ਲੇਕਿਨ ਉਹਨਾਂ ਨੂੰ ਫਾਲੋ ਕਿਉਂ ਨਹੀਂ ਕਰਵਾਇਆ? ਜੇ ਰੂਲਸ ਨੂੰ ਫਾਲੋ ਅਪ ਕੀਤਾ ਜਾਂਦਾ, ਇੱਥੇ ਸ਼ਹਿਰਾਂ 'ਚ ਰੂਲ ਫਾਲੋ ਨਹੀਂ ਹੁੰਦੇ, ਪਿੰਡ ਦੀਆਂ ਸੜਕਾਂ ਤੇ ਕਿਹਨੇ ਕਰਵਾ ਲੈਣੀ ਹੈ ਜਾ ਕੇ? ਤੇ ਦੂਸਰੇ ਪਾਸੇ ਸਾਡਾ ਉਹ ਸਕੂਲ ਜਿੱਥੇ ਅਸੀਂ ਸਿੱਖਿਆ ਵੰਡਦੇ ਹਾਂ, ਉੱਥੇ ਅਸੀਂ ਟ੍ਰੈਫਿਕ ਦੇ ਜਿਹੜੇ ਨਿਯਮ ਨੇ ਉਹ ਕਿਉਂ ਨਹੀਂ ਲਾਗੂ ਕਰਵਾਏ? ਬੱਚਿਆਂ ਦੇ ਵਿੱਚ ਇੰਨੀ ਸਿਵਿਕ ਸੈਂਸ ਪੈਦਾ ਕੀਤੀ ਜਾਵੇ ਕਿ ਸਾਡੇ ਕੋਲ ਸਾਡਾ ਸੀਨੀਅਰ ਸਿਟੀਜ਼ਨ ਤੁਰਿਆ ਜਾਂ ਕੋਈ ਹੋਰ ਤੁਰਿਆ, ਅਸੀਂ ਭਾਈ ਪ੍ਰੈਸ਼ਰ ਹਾਰਨ ਨਹੀਂ ਮਾਰਨੇ। ਇੱਥੇ ਤਾਂ ਕੁੱਤਿਆਂ ਵਾਲੇ ਹਾਰਨ ਲਾਉਣੋਂ ਨਹੀਂ ਲੋਕੀ ਹਟਦੇ ਪਏ। ਅਸੀਂ ਹੋਰ ਕੀ ਕਰਨਾ ਭਾਈ, ਅਸੀਂ ਤਾਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਹਾਲੇ ਤੱਕ ਬੰਦ ਨਹੀਂ ਕਰਾ ਸਕੇ। ਇੱਥੇ ਤਾਂ ਬੁਲਟ ਵਾਲਿਆਂ ਨੇ ਲੋਕਾਂ ਦੇ ਪਟਾਕੇ ਪਾਏ ਪਏ ਆ। ਤੇ ਤੁਸੀਂ ਆਪ ਦੇਖੋ ਵੀ ਹੁਣ ਅਸੀਂ ਕਰ ਕੀ ਸਕਦੇ ਹਾਂ। ਸੋ ਸਾਡੇ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਉਹਨਾਂ ਦਾ ਵੀ ਅਸੀਂ ਖਿਆਲ ਰੱਖੀਏ, ਬੱਚਿਆਂ ਦਾ ਵੀ ਖਿਆਲ ਰੱਖੀਏ। ਸੋ ਪੂਰੀਆਂ ਓਪਰਚੁਨਿਟੀਜ਼ ਦਈਏ ਤਾਂ ਕਿ ਸਾਡੇ ਸਮਾਜ ਦੇ ਵਿੱਚ ਫਿਰ ਬਾਪੂ ਫੌਜਾ ਸਿੰਘ ਜੀ ਜਿਹੜਾ ਇੱਕ ਬੂਟਾ ਲਾ ਕੇ ਗਏ ਨੇ, ਉਹ ਬੂਟਾ ਦਿਨ ਰਾਤ ਚੌਗੁਣੀ ਤਰੱਕੀ ਕਰੇ, ਸਾਡਾ ਪੰਜਾਬ ਨਸ਼ਿਆਂ ਤੋਂ ਬਾਹਰ ਆਏ, ਅਸੀਂ ਵੀ ਹਰਿਆਣੇ ਵਾਂਗੂ ਨੰਬਰ 1 ਸਪੋਰਟਸ ਵਿੱਚ ਹੋਈਏ, ਸਾਡਾ ਵੀ ਫਖਰ ਦੇ ਨਾਲ ਸੀਨਾ ਚੌੜਾ ਹੋਵੇ। ਔਰ ਬਾਪੂ ਜੀ ਨੂੰ ਇਹੀ ਸ਼ਰਧਾਂਜਲੀ ਆ, ਉਹ ਸਵਰਗਾਂ 'ਚ ਬੈਠੇ ਹੋਏ ਥੱਲੇ ਇਹੀ ਦੇਖਣ ਬਾਪੂ ਫੌਜਾ ਸਿੰਘ ਜੀ ਕਿ ਮੈਂ ਇੱਕ ਫੌਜਾ ਸਿੰਘ ਸੀ ਇੱਥੇ ਪੰਜਾਬ 'ਚ ਕਿੰਨੇ ਹੀ ਫੌਜੇ ਬਾਅਦ ਦੇ ਵਿੱਚ ਮੇਰੀ ਮਿਸਾਲ ਲੈ ਕੇ ਤੁਰਦੇ ਪਏ ਨੇ। ਧੰਨਵਾਦ।
ਬੜਾ ਸਵਾਦ ਆਇਆ mithu diyan mirchan ਦਾ, ਬੜਾ ਸਵਾਦ ਆਇਆ mithu diyan mirchan ਦਾ।